ਨਮਸਕਾਰ, R P D ਚੌਵੀ ਤੁਸੀਂ ਦੇਖ ਰਹੇ ਹੋ, ਮੈਂ ਸਾਰਿਕਾ ਅਟਵਾਲ ਹਾਜ਼ਰ ਹਾਂ ਪ੍ਰੋਗਰਾਮ ਵਿਚਾਰ ਵਟਾਂਦਰਾ ਲੈ ਕੇ। ਮੇਰੇ ਨਾਲ ਨੇ ਸੀਨੀਅਰ ਪੱਤਰਕਾਰ ਅਰੁਣਦੀਪ ਸਰ। ਬਹੁਤ ਬਹੁਤ ਸਵਾਗਤ ਕਰਦੀ ਹਾਂ ਸਰ ਪ੍ਰੋਗਰਾਮ ਦੇ ਵਿੱਚ।
ਧੰਨਵਾਦ ਸਾਰਿਕਾ।
ਜੀ, ਇਸ ਪ੍ਰੋਗਰਾਮ ਦੇ ਵਿੱਚ ਅਸੀਂ ਮੁੱਖ ਚਰਚਾ ਦਾ ਵਿਸ਼ਾ ਬਣੀਆਂ ਖਬਰਾਂ ਤੇ ਗੱਲਬਾਤ ਕਰਦੇ ਹਾਂ ਤੇ ਇਸ ਪ੍ਰੋਗਰਾਮ ਦੇ ਵਿੱਚ ਜਿਹੜੀ ਅਸੀਂ ਪਹਿਲੀ ਖਬਰ ਲੈਣ ਲੱਗੇ ਹਾਂ, ਉਹ ਇਹ ਹੈ ਕਿ ਨੇਪਾਲ ਦੀ ਰਾਜਨੀਤੀ ਨੇ ਇੱਕ ਇਤਿਹਾਸਿਕ ਮੋੜ ਲਿਆ ਹੈ। ਜੈਨਜ਼ੀ ਨੌਜਵਾਨਾਂ ਦੀ ਬਗਾਵਤ ਨੇ ਭ੍ਰਿਸ਼ਟਾਚਾਰ ਤੇ ਸੋਸ਼ਲ ਮੀਡੀਆ ਬੈਨ ਦੇ ਖਿਲਾਫ ਜੋ ਤੂਫਾਨ ਲਿਆਂਦਾ ਹੈ, ਉਸ ਤੋਂ ਬਾਅਦ ਹੁਣ ਸੱਤਾ ਦੀ ਕਮਾਨ ਸਾਬਕਾ ਚੀਫ ਜਸਟਿਸ ਸੁਸ਼ੀਲਾ ਕਾਰਕੀ ਦੇ ਹੱਥ ਆ ਗਈ ਹੈ। ਸਰ, ਕੀ ਕਹਿਣਾ ਚਾਹੋਗੇ?
ਆ ਗੱਲ ਇਦਾਂ ਸਾਰਿਕਾ ਜੀ ਕਿ ਨੇਪਾਲ ਦੇ ਵਿੱਚ ਜਿਹੜੀ ਵੱਡੀ ਉਥਲ ਪੁਥਲ ਹੋਈ ਆ, ਇਹਨੂੰ ਸਿਰਫ ਇੰਨਾ ਨਹੀਂ ਦੇਖਿਆ ਜਾ ਸਕਦਾ ਕਿ ਜਿਹੜੇ ਜ਼ੈਨ ਜੀ ਜਨਰੇਸ਼ਨ ਆ ਉਹਨੇ ਉੱਥੇ ਹੱਲਾ ਬੋਲਤਾ ਤੇ ਸੱਤਾ ਤਬਦੀਲੀ ਹੋ ਗਈ।
ਜੀ ਜੀ ਹੂੰ ਹੂੰ ਜੀ
ਅਸਲ ਦੇ ਵਿੱਚ ਇਹਦੇ ਪਿੱਛੇ ਬਹੁਤ ਸਾਰੀਆਂ ਕੌਮਾਂਤਰੀ ਤਾਕਤਾਂ ਹੁੰਦੀਆਂ ਨੇ।
ਹੂੰ
ਇਹ ਉਹੀ ਕੌਮਾਂਤਰੀ ਤਾਕਤਾਂ ਨੇ ਜਿਹੜੀਆਂ ਸ਼੍ਰੀਲੰਕਾ 'ਚ ਵੀ ਸਰਗਰਮ ਨੇ, ਜਿਹੜੀਆਂ ਬੰਗਲਾਦੇਸ਼ 'ਚ ਵੀ ਸਰਗਰਮ ਨੇ, ਜਿੱਥੇ ਪਹਿਲਾਂ ਉਹਨਾਂ ਨੇ ਉਹਨਾਂ ਮੁਲਕਾਂ ਦੇ ਵਿੱਚ ਸਰਕਾਰਾਂ ਦੀ ਉਥਲ-ਪੁਥਲ ਕੀਤੀ, ਉਹੀ ਹੁਣ ਨੇਪਾਲ ਦੇ ਵਿੱਚ ਹੋ ਰਿਹਾ।
ਬਿਲਕੁਲ ਹੂੰ ਜੀ ਬਿਲਕੁਲ ਬਿਲਕੁਲ ਸਰ।
ਤੇ ਵੱਡੇ ਪੱਧਰ ਤੇ ਪ੍ਰੋਟੈਸਟ ਹੁੰਦੇ ਨੇ ਉੱਥੇ, ਤੇ ਇਹਨਾਂ ਪ੍ਰੋਟੈਸਟਾਂ ਦਾ ਨਤੀਜਾ ਇਹ ਹੁੰਦਾ ਆ ਕਿ ਸਰਕਾਰ ਜਿਹੜੀ ਓਲੀ ਦੀ ਅਗਵਾਈ ਦੇ ਵਿੱਚ ਚੱਲ ਰਹੀ ਹੁੰਦੀ, ਉਹਨੂੰ ਅਸਤੀਫਾ ਦੇਣਾ ਪੈਂਦਾ, ਮੰਤਰੀਆਂ ਨੂੰ ਅਸਤੀਫਾ ਦੇਣਾ ਪੈਂਦਾ ਆ।
ਬਿਲਕੁਲ ਜੀ।
ਘਰਾਂ ਦੇ ਵਿੱਚ ਸਾੜ ਫੂਕ ਹੁੰਦੀ ਆ ਉੱਥੇ, ਲੀਡਰਾਂ ਦੇ ਘਰਾਂ ਦੇ ਵਿੱਚ ਸਾੜ ਫੂਕ ਹੁੰਦੀ ਆ। ਇੱਕ ਨੈਰੇਟਿਵ ਆਉਂਦਾ ਆ ਕਿ ਬਹੁਤ ਵੱਡੇ ਪੱਧਰ ਤੇ ਨੇਪਾਲ 'ਚ ਕਰਪਸ਼ਨ ਆ, ਤੇ ਕਰਪਸ਼ਨ ਦੇ ਵਿਰੋਧ ਦੇ ਵਿੱਚ ਤੇ ਜਿਹੜਾ ਸੋਸ਼ਲ ਮੀਡੀਆ ਬੈਨ ਕੀਤਾ ਉਹਦੇ ਵਿਰੋਧ 'ਚ ਨੌਜਵਾਨਾਂ ਨੇ ਝੰਡਾ ਚੁੱਕ ਲਿਆ।
ਹੂੰ ਜੀ ਹੂੰ ਬਿਲਕੁਲ
ਅਸਲ ਦੇ ਵਿੱਚ ਇਹਦੇ ਪਿੱਛੇ ਵੱਡੇ ਪੱਧਰ ਤੇ ਕੌਮਾਂਤਰੀ ਹਾਲਾਤ ਵੀ ਜ਼ਿੰਮੇਵਾਰ ਨੇ, ਕੌਮਾਂਤਰੀ ਤਾਕਤਾਂ ਜ਼ਿੰਮੇਵਾਰ ਨੇ, ਨੇਪਾਲ ਦੇ ਵਿੱਚ ਜਿਹੜੀਆਂ ਹੋਰ ਬਹੁਤ ਸਾਰੀਆਂ ਤਾਕਤਾਂ ਸਰਗਰਮ ਨੇ ਉਹ ਵੀ ਇਹਦਾ ਇੱਕ ਕਾਰਨ ਹੈ।
ਜੀ ਹੂੰ ਜੀ
ਉੱਥੇ ਭਾਰਤ ਵਿਰੋਧੀ ਲੌਬੀ ਵੀ ਬਹੁਤ ਵੱਡੇ ਪੱਧਰ ਤੇ ਸਰਗਰਮ ਆ। ਇੱਕ ਲੌਬੀ ਇਹ ਵੀ ਹੈ ਜਿਹੜੀ ਚੀਨ ਦੇ ਹੱਕ ਦੇ ਵਿੱਚ ਆ।
ਬਿਲਕੁਲ ਬਿਲਕੁਲ ਸਰ।
ਅੱਛਾ, ਹੁਣ ਹੋ ਕੀ ਰਿਹਾ ਆ, ਸੁਸ਼ੀਲਾ ਕਾਰਕੀ ਦੀ ਅਗਵਾਈ ਦੇ ਵਿੱਚ ਅੰਤਰਿਮ ਸਰਕਾਰ ਦਾ ਗਠਨ ਹੁੰਦਾ ਹੈ।
ਬਿਲਕੁਲ ਜੀ
ਸੁਸ਼ੀਲਾ ਕਾਰਕੀ ਦਾ ਜਿਵੇਂ ਤੁਸੀਂ ਦੱਸਿਆ ਹੀ ਆ, ਸਾਬਕਾ ਚੀਫ ਜਸਟਿਸ ਆ, ਪਹਿਲੀ ਮਹਿਲਾ ਚੀਫ ਜਸਟਿਸ ਆ ਨੇਪਾਲ ਦੀ, ਹੁਣ ਪਹਿਲੀ ਮਹਿਲਾ ਪ੍ਰਧਾਨ ਮੰਤਰੀ ਬਣੀ ਆ।
ਹੂੰ ਜੀ ਬਿਲਕੁਲ
ਫੌਜ ਨੇ ਪੂਰੇ ਮੁਲਕ ਨੂੰ ਆਪਣੇ ਕਬਜ਼ੇ 'ਚ ਲਿਆ, ਕਰਫਿਊ ਦੇ ਹਾਲਾਤ ਜਿਉਂ ਦੇ ਤਿਉਂ ਬਣੇ ਹੋਏ ਆ।
ਹੂੰ
ਆ ਜ਼ੈਨ ਜੀ ਦੀਆਂ ਜਿਹੜੀਆਂ ਜਿਹੜੇ ਨੁਮਾਇੰਦੇ ਆ ਉਹ ਚਾਹੁੰਦੇ ਸੀ ਵੀ ਕੁਛ ਇੱਕ ਦੋ ਲੋਕ ਉਹਨਾਂ ਦੇ ਵੀ ਸ਼ਾਮਲ ਹੋਣ।
ਜੀ
ਜ਼ੈਨ ਜੀ ਦੇ ਵੀ ਬਹੁਤ ਸਾਰੇ ਧੜੇ ਨੇ, ਉਹ ਧੜੇ ਵੀ ਆਪਸ ਦੇ ਵਿੱਚ ਉਹਨਾਂ ਦਾ ਵੀ ਖਹਿ ਭੇੜ ਚੱਲਦਾ ਆ।
ਬਿਲਕੁਲ ਹੂੰ
ਅੱਛਾ, ਇਹਦੇ ਵਿੱਚ ਹੁਣ ਹੋ ਕੀ ਰਿਹਾ ਵੀ ਸਰਕਾਰ ਤਾਂ ਅੰਤਰਿਮ ਸਰਕਾਰ ਤਾਂ ਬਣ ਗਈ ਆ, ਡਿਮਾਂਡਸ ਉੱਥੇ ਹੀ ਆ, ਕੀ ਇਹਦੇ ਨਾਲ ਨੇਪਾਲ ਦੇ ਵਿੱਚ ਮੁੱਢੋਂ ਸੁੱਢੋਂ ਤਬਦੀਲੀ ਹੋ ਜੂਗੀ?
ਬਿਲਕੁਲ ਜੀ
ਵੱਡਾ ਸਵਾਲ ਇਹ ਆ ਜਿਹੜਾ ਕਿ ਲੱਗਦਾ ਨਹੀਂ ਆ, ਕਿਉਂਕਿ ਜੋ ਸ਼੍ਰੀਲੰਕਾ ਦੇ ਵਿੱਚ ਹੋਇਆ ਉਹ ਅੱਜ ਵੀ ਉੱਥੇ ਖੜਾ, ਉਹਦੇ 'ਚ ਕੋਈ ਸਿਫਤੀ ਤਬਦੀਲੀ ਤਾਂ ਆਉਂਦੀ ਨਹੀਂ ਆ, ਹਨਾ।
ਹੂੰ ਜੀ ਹੂੰ ਬਿਲਕੁਲ ਜੀ
ਜੋ ਬੰਗਲਾਦੇਸ਼ 'ਚ ਹੋਇਆ, ਬੰਗਲਾਦੇਸ਼ ਦੇ ਵਿੱਚ ਵੀ ਕੁਝ ਨਹੀਂ ਹੋਇਆ।
ਹੂੰ
ਮੁਹੰਮਦ ਯੂਸਫ ਜਿਹੜੇ ਨੇ ਉਹ ਉੱਥੇ ਦੇ ਅੰਤਰਿਮ ਸਰਕਾਰ ਦੇ ਮੁਖੀ ਨੇ, ਅੱਜ ਤੱਕ ਉਹੀ ਚੱਲ ਚੱਲ ਰਿਹਾ।
ਹੂੰ ਜੀ।
ਅੱਛਾ, ਇਨਡਾਇਰੈਕਟ ਰੂਪ ਦੇ ਵਿੱਚ
ਹੂੰ
ਨੇਪਾਲ ਦੇ ਵਿੱਚ ਜਿਵੇਂ ਬੰਗਲਾਦੇਸ਼ ਦੇ ਵਿੱਚ ਫੌਜ ਨੇ ਸੱਤਾ ਤੇ ਕਬਜ਼ਾ ਕੀਤਾ ਹੋਇਆ ਅਸਿੱਧੇ ਰੂਪ ਦੇ ਵਿੱਚ, ਉਹਦੇ ਨੇਪਾਲ ਦੇ ਵਿੱਚ ਵੀ ਫੌਜ ਅਸਿੱਧੇ ਰੂਪ ਦੇ ਵਿੱਚ ਸੱਤਾ ਤੇ ਕਾਬਜ਼ ਹੋ ਚੁੱਕੀ ਆ ਤੇ ਫੌਜ ਆਪਣੇ ਤਰੀਕੇ ਨਾਲ ਮੁਲਕ ਨੂੰ ਚਲਾਊਗੀ।
ਜੀ। ਹੂੰ ਜੀ।
ਜੇ ਤੁਸੀਂ ਕਹਿ ਲਓ ਵੀ ਉੱਥੇ ਲੋਕਾਂ ਦੀਆਂ ਜਿਹੜੀਆਂ ਲੋਕ ਪਹਿਲਾਂ ਹੀ ਦਰ ਦਰਪੇਸ਼ ਸਮੱਸਿਆਵਾਂ ਨਾਲ ਜੂਝ ਰਹੇ ਨੇ, ਭ੍ਰਸ਼ਟਾਚਾਰ, ਬੇਰੁਜ਼ਗਾਰੀ ਤੇ ਹੋਰ ਮਸਲੇ, ਉਹ ਹੱਲ ਹੋਣੇ?
ਹੂੰ
ਉਹ ਨਹੀਂ ਹੱਲ ਹੋਣੇ, ਉਹ ਲੱਗ ਲੱਗਦਾ ਨਹੀਂ ਉਨੀ ਦੇਰ ਤੱਕ ਹੱਲ ਨਹੀਂ ਹੋਣੇ ਜਿੰਨੀ ਦੇਰ ਤੱਕ ਕੋਈ ਸਥਾਈ ਤੇ ਮਜ਼ਬੂਤ ਸਰਕਾਰ ਨਹੀਂ ਬਣਦੀ।
ਜੀ। ਹੂੰ
ਅੱਛਾ, ਭਾਰਤ ਦੇ ਵਿੱਚ ਇਹਨੂੰ ਲੈ ਕੇ ਇੱਕ ਪ੍ਰੋਪੇਗੈਂਡਾ ਚੱਲ ਰਿਹਾ ਆ ਕਿ ਨੇਪਾਲੀ ਇਹ ਮੰਗ ਕਰ ਰਹੇ ਨੇ ਕਿ ਮੋਦੀ ਵਰਗਾ ਇੱਕ ਕੋਈ ਸਿਆਸੀ ਲੀਡਰ ਜਿਹੜਾ ਆ ਉਹ ਨੇਪਾਲ ਦੇ ਵਿੱਚ ਵੀ ਸੱਤਾ ਸੰਭਾਲੇ।
ਜੀ। ਹੂੰ ਜੀ।
ਨੇਪਾਲ ਦੇ ਨੌਜਵਾਨ ਜਿਹੜੇ ਨੇ ਉਹ ਹਿੰਦੂ ਰਾਸ਼ਟਰ ਬਣਾਉਣ ਦੀ ਮੰਗ ਕਰ ਰਹੇ ਨੇ।
ਹੂੰ
ਇਹ ਪਹਿਲੀ ਵਾਰ ਨਹੀਂ ਹੈ ਵੀ ਨੇਪਾਲ ਦੇ ਵਿੱਚ, ਇਹ ਭਾਰਤ ਦੇ ਵਿੱਚ ਬੇਸਿਕਲੀ ਇੱਕ ਨੈਰੇਟਿਵ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਨੇਪਾਲ ਦੇ ਵਿੱਚ ਹਾਲਾਤ ਇਦਾਂ ਨੇ ਵੀ ਪਹਿਲੀ ਵਾਰ ਇਦਾਂ ਦੇ ਹੋਏ ਆ, ਪਹਿਲਾਂ ਵੀ ਹੁੰਦੇ ਰਹੇ ਨੇ।
ਜੀ। ਹੂੰ
ਗਿਆਰਾਂ ਬਾਰਾਂ ਦੇ ਵਿੱਚ ਵੀ ਇਦਾਂ ਦੀਆਂ ਸਥਿਤੀਆਂ ਪੈਦਾ ਹੋਈਆਂ ਸੀ। ਅੱਛਾ, ਇਸ ਤੋਂ ਪਹਿਲਾਂ ਵੀ ਤੇ ਇਸ ਤੋਂ ਬਾਅਦ ਵੀ ਕਦੀ ਵੀ ਉੱਥੇ ਕੋਈ ਸਰਕਾਰ ਬਹੁਮਤ ਦੇ ਵਿੱਚ ਰਹਿ ਕੇ ਸੱਤਾ ਦੇ ਵਿੱਚ ਨਹੀਂ ਆਈ।
ਹੂੰ ਹੂੰ
ਤੋੜ ਫੋੜ, ਤੇਰਾ ਬੰਦਾ ਮੇਰੇ ਕੋਲ ਆ ਗਿਆ, ਫਲਾਣੇ ਨੇ ਫਲਾਣੇ ਨੂੰ ਸਮਰਥਨ ਦੇ ਦਿੱਤਾ, ਕਦੀ ਕਮਿਊਨਿਸਟ ਆ ਗਏ, ਕਦੀ ਕਾਂਗਰਸ ਆ ਗਈ, ਉੱਥੇ ਇਦਾਂ ਦਾ ਬਹੁਤ ਕੁਝ ਚੱਲਦਾ ਰਿਹਾ।
ਜੀ। ਹੂੰ
ਮਤਲਬ ਕੋਈ ਸਥਿਰ ਸਰਕਾਰ ਨਹੀਂ ਆਈ ਜਿਹੜੀ ਦੇਸ਼ ਨੂੰ ਅਗਵਾਈ ਦੇ ਸਕੇ।
ਜੀ।
ਸੋ ਹੁਣ ਵੱਡਾ ਮਸਲਾ ਆ ਵੀ ਸਾਡਾ ਗੁਆਂਢੀ ਮੁਲਕ ਜਿਹੜਾ ਆ ਕਿਹਨਾਂ ਹਾਲਾਤਾਂ ਦੇ ਵਿੱਚ ਉਹ ਗੁਜ਼ਰੂਗਾ ਇਹਦੇ ਤੇ, ਕਿਉਂਕਿ ਕੌਮਾਂਤਰੀ ਪੱਧਰ ਤੇ ਹਾਲਾਤ ਬਹੁਤ ਬੁਰੀ ਤਰ੍ਹਾਂ ਬਦਲ ਰਹੇ ਨੇ ਤੇ ਉਹਦਾ ਪ੍ਰਭਾਵ ਨੇਪਾਲ 'ਚ ਕੀ ਹੁੰਦਾ ਤੇ ਨੇਪਾਲ ਦੇ ਘਟਨਾਕ੍ਰਮ ਦਾ ਭਾਰਤ ਤੇ ਕੀ ਅਸਰ ਹੁੰਦਾ ਆ ਤੇ ਚੀਨ ਤੇ ਕੀ ਅਸਰ ਹੁੰਦਾ, ਇਹ ਦੇਖਣ ਵਾਲੀ ਗੱਲ ਮੁੱਖ ਰੂਪ 'ਚ ਰਹੂਗੀ।
ਜੀ। ਹੂੰ ਜੀ। ਜੀ ਬਿਲਕੁਲ। ਜੀ ਬਿਲਕੁਲ, ਇਸੇ ਤਰ੍ਹਾਂ ਸਰ ਤੁਸੀਂ ਕਹਿ ਰਹੇ ਹੋ, ਲੇਕਿਨ ਜਿਵੇਂ ਹਾਲਾਤਾਂ ਦੀ ਤੁਸੀਂ ਗੱਲ ਕਰ ਰਹੇ ਹੋ ਕਿ ਹਾਲਾਤ ਜਿਹੜੇ ਨੇ ਉਹ ਜਿਉਂਦੇ ਤਿਉਂ ਹੀ ਰਹਿਣਗੇ, ਭਾਵੇਂ ਜਿਹੜਾ ਮੁੱਖ ਪ੍ਰਧਾਨ ਮੰਤਰੀ ਜਿਹੜਾ ਉਹ ਬਦਲ ਦਿੱਤਾ ਗਿਆ, ਲੇਕਿਨ ਸਰ ਕੁਝ ਤਾਂ ਉਮੀਦਾਂ ਹੋਣਗੀਆਂ ਕਿ ਕੁਝ ਤਾਂ ਤਬਦੀਲੀ ਜਿਹੜੀ ਹੈ ਉਹ ਮਹਿਲਾ ਪ੍ਰਧਾਨ ਮੰਤਰੀ ਲੈ ਕੇ ਆਉਣਗੇ ਹੀ।
ਦੇਖੋ, ਇੱਕ ਗੱਲ ਕੁਝ ਵੱਡੇ ਜਿਹੜੇ ਫਿਲਾਸਫਰ ਨੇ ਉਹ ਇੱਕ ਗੱਲ ਕਹਿੰਦੇ ਹੁੰਦੇ ਆ ਕਿ ਸੱਤਾ ਕਦੀ ਵੀ ਇੱਦਾਂ ਨਹੀਂ ਬਦਲ ਜਾਂਦੀ ਵੀ ਰਾਤੋਂ ਰਾਤ ਉਹਦਾ ਜਿਹੜਾ ਕਰੈਕਟਰ ਆ ਉਹਦਾ ਬਦਲ ਜਾਵੇ।
ਜੀ। ਜੀ।
ਜਿੰਨੀ ਦੇਰ ਤੱਕ ਸਿਸਟਮ ਦੀ ਰਹਿੰਦ ਖੂੰਹਦ ਪਈ ਆ ਉਨੀ ਦੇਰ ਤੱਕ ਉੱਪਰ ਜਿਹੜਾ ਮਰਜ਼ੀ ਆ ਜਾਵੇ ਉਹ ਮਸਲਾ ਹੱਲ ਨਹੀਂ ਹੁੰਦਾ।
ਹੂੰ ਜੀ ਜੀ।
ਹੁਣ ਜਿਵੇਂ ਸਾਡੇ ਪੰਜਾਬ ਦੇ ਵਿੱਚ ਜਾਂ ਭਾਰਤ ਦੇ ਵਿੱਚ ਕੇਜਰੀਵਾਲ ਹੋਰੀ ਨਾਅਰਾ ਲਾ ਲਾ ਕੇ ਆਏ ਸੀ ਵੀ ਅਸੀਂ ਭ੍ਰਸ਼ਟਾਚਾਰ ਖਤਮ ਕਰ ਦਿਆਂਗੇ ਤੇ ਅਸੀਂ ਇਨਕਲਾਬ ਕਰਨ ਆਏ ਹਾਂ ਤੇ ਸੱਤਾ ਤਬਦੀਲੀ ਕਰ ਦਿਆਂਗੇ, ਪਰ ਜਦੋਂ ਇਹ ਸੱਤਾ ਦੇ ਵਿੱਚ ਆਉਂਦੇ ਆ, ਇਹਨਾਂ ਦਾ ਕਰੈਕਟਰ ਵੀ ਉਹੀ ਹੋ ਜਾਂਦਾ ਜੋ ਪਹਿਲਿਆਂ ਦਾ ਸੀਗਾ।
ਹੂੰ ਹੂੰ ਜੀ
ਸੋ ਚਿਹਰੇ ਬਦਲ ਗਏ, ਹਾਲਾਤ ਨਹੀਂ ਬਦਲੇ।
ਜੀ ਬਿਲਕੁਲ, ਹਾਲਾਤ ਨਹੀਂ ਬਦਲੇ, ਬਿਲਕੁਲ
ਸੋ ਉਹ ਭਗਤ ਸਿੰਘ ਹੋਰੀ ਜਿੱਦਾਂ ਕਹਿੰਦੇ ਹੁੰਦੇ ਸੀ ਕਿ ਹਾਲਾਤ ਬਦਲਣੇ ਜ਼ਰੂਰੀ ਆ, ਥੱਲਿਓਂ ਲੈ ਕੇ ਉੱਪਰ ਤੱਕ ਤੇ ਉੱਪਰ ਤੋਂ ਲੈ ਕੇ ਥੱਲੇ ਤੱਕ ਪੂਰਾ ਢਾਂਚਾਗਤ ਤਬਦੀਲੀ ਦੀ ਲੋੜ ਹੁੰਦੀ ਆ, ਪੂਰਾ ਮਸ਼ੀਨਰੀ ਬਦਲਣ ਦੀ ਲੋੜ ਆ, ਤਾਂ ਜਾ ਕੇ ਗੱਲ ਬਣਦੀ ਆ, ਅਦਰਵਾਈਜ਼ ਗੱਲ ਬਣ ਨਹੀਂ ਸਕਦੀ।
ਜੀ। ਜੀ।
ਸੋ ਇਸ ਕਰਕੇ ਨੇਪਾਲ ਦੇ ਵਿੱਚ ਸ਼ੀਲਾ ਕਾਰਕੀ ਬਣਿਆ, ਉਹ ਇੱਕ ਚਿਹਰਾ ਆ, ਪਿੱਛੇ ਤਾਂ ਫੌਜ ਖੜੀ ਆ, ਹਨਾ, ਪਿੱਛੇ ਪਿੱਛੇ ਤਾਂ ਰਾਜਸ਼ਾਹੀ ਖੜੀ ਆ, ਹਨਾ।
ਹੂੰ ਜੀ ਜੀ ਹੂੰ
ਜਿਹੜੇ ਜਿਹੜੇ ਸੱਤਾ ਤੇ ਕਾਬਜ ਸੀਗੇ, ਜਿਹੜੇ ਭ੍ਰਸ਼ਟ ਲੀਡਰ ਸੀਗੇ, ਉਹਨਾਂ ਨੂੰ ਹਟਾਇਆ ਗਿਆ, ਹੋਰ ਭ੍ਰਸ਼ਟ ਆ ਜਾਣਗੇ, ਹਨਾ।
ਜੀ ਜੀ
ਪੈਸਾ, ਸਿਆਸਤ ਪੈਸਾ ਕਮਾਉਣ ਦਾ ਇੱਕ ਸਾਧਨ ਬਣ ਚੁੱਕੀ ਆ, ਤੇ ਜੋ ਭਾਰਤ ਵਿੱਚ ਵੀ ਆ, ਜੋ ਨੇਪਾਲ 'ਚ ਵੀ ਆ, ਬੰਗਲਾਦੇਸ਼ 'ਚ ਵੀ ਆ, ਸ਼੍ਰੀਲੰਕਾ 'ਚ ਦੇ ਵਿੱਚ ਵੀ ਆ ਤੇ ਪਾਕਿਸਤਾਨ ਦੇ ਵਿੱਚ ਵੀ ਆ, ਲਗਭਗ ਜਿਹੜਾ ਪੂਰਾ ਸਾਊਥ ਏਸ਼ੀਆ ਆ, ਪੂਰੇ ਸਾਊਥ ਏਸ਼ੀਆ ਦੇ ਇਹੀ ਹਾਲਾਤ ਨੇ।
ਬਿਲਕੁਲ ਬਿਲਕੁਲ ਸਹੀ ਜੀ। ਹੂੰ ਬਿਲਕੁਲ ਸਰ, ਬਿਲਕੁਲ ਇਸੇ ਤਰ੍ਹਾਂ। ਚਲੋ ਹੁਣ ਦੇਖਦੇ ਹਾਂ ਕਿ ਨੇਪਾਲ ਦੇ ਵਿੱਚ ਹੁਣ ਅੱਗੇ ਅੱਗੇ ਕੀ ਹੁੰਦਾ ਹੈ, ਲੇਕਿਨ ਹੁਣ ਅਸੀਂ ਅਗਲੀ ਖਬਰ ਵੱਲ ਝਾਤ ਮਾਰਦੇ ਹਾਂ। ਅਗਲੀ ਖਬਰ ਇਹ ਹੈ ਕਿ ਓਸਾਮਾ ਮਾਮਲੇ 'ਚ ਵਿਧਾਨ ਸਭਾ ਹਲਕਾ ਖਡੂਰ ਸਾਹਿਬ ਤੋਂ ਜਿਹੜੇ ਆਪ ਵਿਧਾਇਕ ਨੇ ਲਾਲਪੁਰਾ, ਉਹਨਾਂ ਨੂੰ ਚਾਰ ਸਾਲ ਦੀ ਕੈਦ ਹੋ ਗਈ ਹੈ। ਤੇ ਇਸੇ ਮਾਮਲੇ ਵਿੱਚ, ਜੋ ਕਿ ਬਾਰਾਂ ਸਾਲ ਪੁਰਾਣਾ ਮਾਮਲਾ ਹੈ, ਇਸ ਮਾਮਲੇ ਦੇ ਵਿੱਚ ਹੋਰ ਵੀ ਜਿਹੜੇ ਸੱਤ ਹੋਰ ਦੋਸ਼ੀ ਨੇ, ਉਹਨਾਂ ਨੂੰ ਵੀ ਚਾਰ ਚਾਰ ਸਾਲ ਦੀ ਸਜ਼ਾ ਸੁਣਾ ਦਿੱਤੀ ਗਈ ਹੈ। ਕੀ ਕਹਿਣਾ ਚਾਹੋਗੇ?
ਅ ਸਾਰਿਕਾ ਜੀ, ਵੱਡਾ ਮਾਮਲਾ ਹੈ, ਇਹਦੀ ਵੀਡੀਓ ਬਹੁਤ ਵਾਇਰਲ ਹੋਈ ਸੀ ਇਸ ਮਾਮ ਇਸ ਮਾਮਲੇ ਦੀ।
ਬਿਲਕੁਲ ਬਿਲਕੁਲ ਸਰ। ਹੂੰ
ਇੱਕ ਕੁੜੀ ਸੀ ਜਿਹੜੀ ਆਪਣੇ ਮਾਸੀ ਦੇ ਮੁੰਡੇ ਦੇ ਵਿੱਚ ਵਿਆਹ ਆਈ ਸੀ, ਉੱਥੇ ਕੁਛ ਇੱਕ ਲੋਕਾਂ ਨੇ ਉਹਦੇ ਨਾਲ ਮਾਰਕੁੱਟ ਕੀਤੀ ਸੀ, ਵੱਡੇ ਪੱਧਰ ਤੇ ਵਾਇਰਲ ਹੋਈ ਸੀ, ਤੇ ਜਿਸ ਤੋਂ ਬਾਅਦ ਸੁਪਰੀਮ ਕੋਰਟ ਨੇ ਉਹਦਾ ਨੋਟਿਸ ਲਿਆ ਸੀ।
ਮਾਰਕੁੱਟ ਕੀਤੀ। ਹੂੰ ਜੀ ਹੂੰ
ਸੁਪਰੀਮ ਕੋਰਟ ਨੇ ਹੇਠਲੇ ਪੱਧਰ ਤੇ ਗਾਈਡਲਾਈਨਸ ਦਿੱਤੀਆਂ ਸੀ ਵੀ ਇਸ ਕੇਸ ਨੂੰ ਸਖਤ ਕਾਰਵਾਈ ਕੀਤੀ ਜਾਵੇ।
ਜੀ ਜੀ।
ਜਿਸ ਤੋਂ ਬਾਅਦ ਮਨਜਿੰਦਰ ਸਿੰਘ ਲਾਲਪੁਰਾ, ਜਿਹੜੇ ਕਿ ਆਮ ਆਦਮੀ ਪਾਰਟੀ ਦੇ ਖਡੂਰ ਸਾਹਿਬ ਤੋਂ ਵਿਧਾਇਕ ਨੇ, ਉਦੋਂ ਉਹ ਟੈਕਸੀ ਡਰਾਈਵਰ ਹੁੰਦੇ ਸੀਗੇ, ਬਾਅਦ ਵਿੱਚ ਵਿਧਾਇਕ ਬਣ ਗਏ।
ਹੂੰ ਵਿਧਾਇਕ ਨੇ ਜੀ, ਹੂੰ ਜੀ।
ਉਹਨਾਂ ਤੇ ਮਾਮਲਾ ਦਰਜ ਹੋਇਆ ਸੀ, ਇੱਕ ਏਐਸਆਈ ਤੇ ਮਾਮਲਾ ਦਰਜ ਹੋਇਆ ਸੀ ਤੇ ਹੋਰ ਸੱਤ ਅੱਠ ਲੋਕਾਂ ਤੇ ਮਾਮਲਾ ਦਰਜ ਹੋਇਆ ਸੀ, ਜਿਨ੍ਹਾਂ ਚੋਂ ਇੱਕ ਦੀ ਮੌਤ ਹੋ ਗਈ ਸੀ।
ਜੀ ਹੂੰ
ਕੋਰਟ 'ਚ ਕੇਸ ਚੱਲਿਆ। ਵੱਡੀ ਗੱਲ ਇਹ ਆ ਵੀ ਉਹ ਜਿਹੜੀ ਕੁੜੀ ਆ, ਉਹ ਅਦਾਲਤ ਦੇ ਵਿੱਚ ਆਖਰ ਤੱਕ ਖੜੀ ਰਹੀ, ਹਾਲਾਂਕਿ ਉਹਨੂੰ ਬਹੁਤ ਸਾਰੀਆਂ ਧਮਕੀਆਂ ਮਿਲੀਆਂ, ਉਹਦੇ ਬੱਚੇ ਨੂੰ ਅਗਵਾ ਕਰਨ ਦੀਆਂ ਵੀ ਧਮਕੀਆਂ ਦਿੱਤੀਆਂ ਜਾਂਦੀਆਂ ਰਹੀਆਂ, ਬਹੁਤ ਪ੍ਰੈਸ਼ਰ ਸੀ ਉਹਦੇ ਤੇ।
ਜੀ ਹੂੰ ਜੀ ਹੂੰ
ਉਹਨੇ ਕੇਸ ਲੜਿਆ ਪੂਰੀ ਸ਼ਿੱਦਤ ਦੇ ਨਾਲ ਤੇ ਆਖਰਕਾਰ ਮਨਜਿੰਦਰ ਸਿੰਘ ਲਾਲਪੁਰਾ ਨੂੰ ਸਜ਼ਾ ਹੋ ਗਈ, ਗ੍ਰਿਫਤਾਰ ਕਰ ਲਿਆ ਗਿਆ, ਜੇਲ੍ਹ 'ਚ ਭੇਜ ਦਿੱਤਾ ਗਿਆ ਤੇ ਉਹਨਾਂ ਦੇ ਸਾਥੀਆਂ ਦੇ ਨਾਲ ਵੀ ਇਦਾਂ ਹੀ ਹੋਇਆ।
ਜੀ ਹੂੰ ਜੀ
ਵੱਡੀ ਗੱਲ ਆ ਵੀ ਕੋਈ ਕੁੜੀ ਜਿਹੜੀ ਆ ਸਟੈਂਡ ਕੀਤਾ ਤੇ ਉਹਨੇ ਇੱਕ ਵਿਧਾਇਕ ਨੂੰ ਜੇਲ੍ਹ ਦੀ ਹਵਾ ਖਾਣ ਤੇ ਮਜਬੂਰ ਕਰਤਾ।
ਜੀ ਹੂੰ ਜੀ ਜੀ
ਸਵਾਲ ਇਹਦੇ ਵਿੱਚ ਇਹ ਹੈ ਵੀ ਹੁਣ ਲਾਲਪੁਰਾ ਸਾਹਿਬ ਤਾਂ ਅੰਦਰ ਚੱਲ ਗਏ, ਬਣੂਗਾ ਕੀ? ਖਡੂਰ ਸਾਹਿਬ ਦਾ ਕੀ ਬਣੂਗਾ?
ਹਾਂ ਜੀ।
ਹੁਣ ਇਹਦਾ ਰਾਹ ਪੱਧਰਾ ਹੋ ਗਿਆ। ਸੁਪਰੀਮ ਕੋਰਟ ਦੀਆਂ ਗਾਈਡਲਾਈਨਸ ਨੇ, ਡਾਇਰੈਕਸ਼ਨਸ ਨੇ ਵੀ ਜਿਹੜਾ ਕੋਈ ਇਦਾਂ ਦੇ ਅਪਰਾਧਿਕ ਮਾਮਲੇ ਦੇ ਵਿੱਚ ਸਜ਼ਾ ਜਿਹਨੂੰ ਹੋ ਜਾਂਦੀ, ਜਿਹੜਾ ਕਨਵਿਕਟ ਹੋ ਜਾਂਦਾ ਆ, ਉਹਦੀ ਜਿਹੜੀ ਆ ਵਿਧਾਇਕੀ, ਲੋਕ ਸਭਾ ਦੀ ਮੈਂਬਰੀ ਜਾਂ ਕੋਈ ਹੋਰ ਵੀ ਜਿਹੜਾ ਵਿਧਾਨਕ ਅਹੁਦਾ ਆ, ਉਹ ਚਲਾ ਜਾਊਗਾ।
ਹੂੰ ਹੂੰ ਜੀ।
ਹੁਣ ਲਾਲਪੁਰਾ ਸਾਹਿਬ ਦਾ ਇਹ ਆਪਣੇ ਆਪ ਦੇ ਵਿੱਚ ਇਹ ਵਿਧਾਇਕੀ ਚਲੀ ਗਈ ਆ।
ਬਿਲਕੁਲ।
ਇਹ ਇੱਕ ਟਾਈਮ ਤੋਂ ਬਾਅਦ ਸਰਕਾਰ ਨੂੰ ਇੱਥੇ ਬਾਈ ਇਲੈਕਸ਼ਨ ਕਰਵਾਉਣੀ ਪਊਗੀ, ਜ਼ਿਮਨੀ ਚੋਣ ਕਰਵਾਉਣੀ ਪਊਗੀ ਤੇ ਜ਼ਿਮਨੀ ਚੋਣ ਦੇ ਵਿੱਚ ਸਰਕਾਰ ਕਿਹੜਾ ਉਮੀਦਵਾਰ ਲੈ ਕੇ ਆਉਂਦੀ ਆ ਜਾਂ ਕੀ ਕਰਦੀ ਹੈ, ਇਹ ਦੇਖਣ ਵਾਲੀ ਗੱਲ ਰਹੂਗੀ।
ਬਿਲਕੁਲ। ਜੀ ਜੀ।
ਕਹਿਣ ਦਾ ਭਾਵ ਇਹ ਹੈ ਵੀ ਮੈਂ ਕੁੱਲ ਮਿਲਾ ਕੇ ਸਰਕਾਰ ਦੇ ਲਈ ਇੱਕ ਚੋਣ ਹੋਰ ਖੜ ਗਈ ਆ ਕਿ ਪਹਿਲਾਂ ਤਰਨਤਾਰਨ ਸੀ, ਜਿੱਥੋਂ ਇਹਨਾਂ ਦੇ ਜਿਹੜੇ ਡਾਕਟਰ ਡਾਕਟਰ ਸਾਹਿਬ ਸੀਗੇ ਜਿਨ੍ਹਾਂ ਦੀ ਮੌਤ ਹੋ ਗਈ ਸੀ, ਉਹ ਸੀਟ ਖਾਲੀ ਹੋ ਗਈ ਸੀ ਇੱਕ, ਇਹ ਦੋ ਸੀਟਾਂ ਤੇ ਹੁਣ ਜ਼ਿਮਨੀ ਚੋਣ ਹੋਊਗੀ।
ਹੂੰ ਜੀ। ਹੂੰ
ਤੀਜਾ, ਇਹਨਾਂ ਦੇ ਇੱਕ ਵਿਧਾਇਕ ਪਹਿਲਾਂ ਹੀ ਜਿਹੜੇ ਸਨੌਰ ਤੋਂ ਵਿਧਾਇਕ ਨੇ, ਉਹ ਪਹਿਲਾਂ ਹੀ ਬਾਗੀ ਸੁਰਾਂ ਅਪਣਾਈਆਂ ਹੋਈਆਂ ਨੇ, ਪਠਾਨ ਮਾਜਰਾ ਸਾਹਿਬ ਨੇ, ਉਹ ਉਹਨਾਂ ਨੇ ਵੀ ਸਰਕਾਰ ਨੂੰ ਵਖਤ ਪਾਇਆ ਹੋਇਆ।
ਜੀ।
ਅੱਛਾ, ਇਹਦੇ 'ਚ ਜਿਹੜਾ ਵੱਡਾ ਸਵਾਲ ਉੱਭਰ ਕੇ ਆਉਂਦਾ ਵੀ ਆਮ ਆਦਮੀ ਪਾਰਟੀ ਨੇ ਜਦੋਂ ਟਿਕਟਾਂ ਦੀ ਵੰਡ ਕੀਤੀ ਤੇ ਇਹਨਾਂ ਨੇ ਕੀ ਦੇਖ ਕੇ ਟਿਕਟਾਂ ਦੀ ਵੰਡ ਕੀਤੀ ਸੀ, ਤੇ ਜਦੋਂ ਟਿਕਟਾਂ ਦੀ ਵੰਡ ਕੀਤੀ ਸੀ ਤੇ ਇਦਾਂ ਦੇ ਲੋਕ ਵੀ ਸੱਤਾ ਦੀਆਂ ਪੌੜੀਆਂ ਚੜ੍ਹ ਗਏ ਜਿਹੜੇ ਕਿਸੇ ਮਾਮਲਿਆਂ ਦੇ ਵਿੱਚ ਫਸੇ ਹੋਏ ਸੀ, ਖਾਸ ਤੌਰ ਤੇ ਔਰਤਾਂ ਤੇ ਜਾਤੂ ਸੂਚਕ ਸ਼ਬਦ ਕਹਿਣ ਦੇ ਮਾਮਲਿਆਂ 'ਚ ਫਸੇ ਹੋਣਗੇ।
ਹੂੰ ਹਾਂ ਜੀ ਜੀ। ਹੂੰ ਹੂੰ ਜੀ।
ਇਹ ਬੜੇ ਸੀਰੀਅਸ ਇਲਜ਼ਾਮ ਨੇ ਤੇ ਉਹ ਉਦਾਂ ਦੇ ਇਲਜ਼ਾਮਾਂ ਵਾਲਿਆਂ ਨੂੰ ਵੀ ਸਰਕਾਰ ਨੇ ਟਿਕਟਾਂ ਦੇ ਦਿੱਤੀਆਂ।
ਬਿਲਕੁਲ। ਹੂੰ ਜੀ।
ਸਰਕਾਰ ਦਾ ਹਾਲੇ ਤੱਕ ਇਸ ਮਾਮਲੇ 'ਚ ਆਮ ਆਦਮੀ ਪਾਰਟੀ ਦਾ ਕੋਈ ਬਿਆਨ ਨਹੀਂ ਆਇਆ, ਨਾ ਇਹਨਾਂ ਦਾ ਕੋਈ ਮੰਤਰੀ ਬੋਲਿਆ, ਨਾ ਕੋਈ ਹੋਰ ਵਿਧਾਇਕ ਬੋਲਿਆ, ਨਾ ਕੋਈ ਬੁਲਾਰਾ ਬੋਲਿਆ।
ਹੂੰ ਜੀ।
ਕਿਸੇ ਨੇ ਵੀ ਲਾਲਪੁਰਾ ਦੇ ਹੱਕ ਦੇ ਵਿੱਚ ਕੋਈ ਸਟੇਟਮੈਂਟ ਨਹੀਂ ਦਿੱਤੀ, ਕਿਉਂਕਿ ਵੱਡਾ ਮਾਮਲਾ ਹੈ, ਬੋਲਣਾ ਚਾਹੀਦਾ ਸੀ, ਨਹੀਂ ਬੋਲੇ ਕਿਉਂਕਿ ਬੋਲਣ ਜੋਗੇ ਰਹਿ ਬੋਲਣ ਜੋਗੇ ਰਹੇ ਹੀ ਨਹੀਂ ਆ।
ਹੂੰ ਬਿਲਕੁਲ। ਜੀ ਜੀ। ਨਹੀਂ ਸੀ। ਹਾਂ ਬਿਲਕੁਲ।
ਸੋ ਇਸ ਕਰਕੇ ਇਸ ਮਾਮਲੇ ਦੇ ਵਿੱਚ ਆਮ ਆਦਮੀ ਪਾਰਟੀ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਦੀ, ਮੁੱਖ ਮੰਤਰੀ ਦੀ, ਕੇਜਰੀਵਾਲ ਸਾਹਿਬ ਦੀ ਕਾਫੀ ਫਜ਼ੀਹਤ ਹੋਈ ਆ ਵੀ ਇਹਨਾਂ ਨੇ ਕੀ ਸੋਚ ਕੇ ਇਹੋ ਜਿਹੇ ਲੋਕਾਂ ਨੂੰ ਟਿਕਟਾਂ ਦਿੱਤੀਆਂ ਸੀਗੀਆਂ ਜਿਹੜੇ ਦਾਗੀ, ਜਿਹੜੇ ਕਿਰਦਾਰ ਦੇ ਮਾਲਕ ਸੀਗੇ।
ਹੂੰ ਜੀ। ਹੂੰ ਜੀ।
ਸੋ ਉਹ ਇਹਨਾਂ ਨੂੰ ਹੁਣ ਉਹਦਾ ਖਮਿਆਜ਼ਾ ਆਮ ਆਦਮੀ ਪਾਰਟੀ ਨੂੰ ਭੁਗਤਣਾ ਪਊਗਾ,
ਭੁਗਤਣਾ ਪਊਗਾ ਤੇ ਪੈ ਵੀ ਰਿਹਾ ਹੈ। ਜੀ ਬਿਲਕੁਲ।
ਪੈ ਪੈ ਵੀ ਰਿਹਾ ਬਿਲਕੁਲ।
ਸਰ, ਇਸ ਮਾਮਲੇ ਦੇ ਵਿੱਚ ਜਿਹੜੇ ਲੇਡੀ ਨੇ ਉਹ ਵੀ ਸਾਹਮਣੇ ਆਏ ਨੇ, ਮੀਡੀਆ ਦੇ ਸਾਹਮਣੇ ਆਏ, ਉਹਨਾਂ ਨੇ ਕੀ ਸਟੇਟਮੈਂਟ ਦਿੱਤੀ ਹੈ ਸਰ?
ਉਹ ਲੜਕੀ ਦਾ ਇਹ ਕਹਿਣਾ ਵੀ ਉਹ ਬਹੁਤ ਪਰੇਸ਼ਾਨ ਰਹੀ ਇਹਨਾਂ ਸਾਲਾਂ ਦੇ ਦੌਰਾਨ, ਕਾਫੀ ਉਹਨੂੰ ਉਹ ਕਦੀ ਚੈਨ ਦੀ ਨੀਂਦ ਨਹੀਂ ਸੌ ਸਕੀ।
ਜੀ। ਹੂੰ
ਉਹਦੇ ਪਰਿਵਾਰ ਨੇ ਉਹਦਾ ਪੂਰਾ ਸਾਥ ਦਿੱਤਾ, ਉਹਦੇ ਬੱਚੇ ਨੂੰ ਮਾਰਨ ਦੀਆਂ ਧਮਕੀਆਂ ਦਿੱਤੀਆਂ ਗਈਆਂ, ਪਰ ਉਹ ਕਹਿੰਦੀ ਸੀ ਵੀ ਮੈਨੂੰ ਇਹ ਲੱਗਦਾ ਸੀ ਵੀ ਮੈਂ ਇਸ ਬੰਦੇ ਨੂੰ ਅੰਦਰ ਕਰਾਉਣਾ ਹੀ ਕਰਾਉਣਾ।
ਜੀ। ਹੂੰ ਹੂੰ
ਤੇ ਉਹਨੇ ਜਦੋਂ ਉਹ ਰੋ ਪਈ, ਜਦੋਂ ਫੈਸਲਾ ਫੈਸਲਾ ਆਇਆ ਤੇ ਉਹਦੇ ਫਿਰ ਉਹਦੇ ਘਰ ਵਾਲੇ ਨੇ ਉਹਨੂੰ ਹੌਸਲਾ ਦਿੱਤਾ ਵੀ ਨਹੀਂ, ਹੁਣ ਤੇਰਾ ਰੋਣਾ, ਤੂੰ ਬਹੁਤ ਰੋ ਲਿਆ, ਹੁਣ ਉਹ ਰੋਣਗੇ ਜਿਨ੍ਹਾਂ ਨੇ ਤੇਰੇ ਨਾਲ ਧੱਕੇਸ਼ਾਹੀ ਕੀਤੀ ਸ਼ਾਹੀ ਕੀਤੀ ਸੀ।
ਜੀ ਹੂੰ ਜੀ, ਧੱਕੇਸ਼ਾਹੀ ਕੀਤੀ ਸੀ ਜੀ।
ਸੋ ਉਹ ਕੁੜੀ ਦੀ ਦਲੇਰੀ ਆ ਜਿਹੜੀ ਅੱਜ ਤੱਕ ਖੜੀ ਰਹੀ ਤੇ ਤਾਕਤਵਰ ਲੋਕਾਂ ਨੂੰ ਉਹਨੇ ਸਲੀਖਾਂ ਦੇ ਪਿੱਛੇ ਸਲਾਖਾਂ ਦੇ ਪਿੱਛੇ ਜਿਹੜਾ ਭੇਜਿਆ।
ਹੂੰ ਬਿਲਕੁਲ। ਹੂੰ ਭੇਜਿਆ, ਬਿਲਕੁਲ ਸਰ। ਇਸੇ ਤਰ੍ਹਾਂ ਹੋਰ ਖਬਰਾਂ ਤੇ ਵੀ ਗੱਲਬਾਤ ਕਰਾਂਗੇ। ਹੁਣ ਵਕਤ ਇੱਕ ਛੋਟੀ ਜਿਹੀ ਬ੍ਰੇਕ ਦਾ, ਮਿਲਦੇ ਹਾਂ ਬ੍ਰੇਕ ਤੋਂ ਬਾਅਦ।